ਊਧਮ ਸਿੰਘ ਸੂਰਮਾ ਦਲੇਰ ਹੋ ਗਿਆ, ਊਧਮ ਸਿੰਘ ਸੂਰਮਾ ਦਲੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ। ਗੁਰੂ ਨਗਰੀ ਚ ਜਲਿਆਂ ਵਾਲਾ ਬਾਗ ਜੀ, ਡਾਇਰ ਉਥੇ ਆ ਕੇ ਗੋਲੀ ਗਿਆ ਦਾਗ ਜੀ, ਡਾਇਰ ਉਥੇ ਆ ਕੇ ਗੋਲੀ ਗਿਆ ਦਾਗ ਜੀ। ਉਹਨੂੰ ਮਿਲੇ ਸਨਮਾਨ ਸਵਾ ਸ਼ੇਰ ਹੋ ਗਿਆ, ਉਹਨੂੰ ਮਿਲੇ ਸਨਮਾਨ ਸਵਾ ਸ਼ੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ। ਯੋਧਾ ਪਹੁੰਚਿਆ ਸੀ ਲੰਡਨ ਚ ਸ਼ੂਕ ਦਾ, ਜਾ ਖਰੀਦਿਆ ਜੀ ਬੱਚਾ ਸੀ ਬੰਦੂਕ ਦਾ, ਜਾ ਖਰੀਦਿਆ ਸੀ ਬੱਚਾ ਹੀ ਬੰਦੂਕ ਦਾ। ਉਡੀਕਦੇ ਨੂੰ ਸਮਾਂ ਸੀ ਬਥੇਰ ਹੋ ਗਿਆ, ਉਡੀਕਦੇ ਨੂੰ ਸਮਾਂ ਸੀ ਬਥੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ। ਹੋਵੇ ਮਾਨ ਸਨਮਾਨ ਉਥੇ ਡਾਇਰ ਦਾ, ਚੇਤਾ ਭੁੱਲਿਆ ਨਹੀਂ ਸੀ ਕੀਤੇ ਕਹਿਰ ਦਾ, ਚੇਤਾ ਭੁੱਲਿਆ ਨਹੀਂ ਸੀ ਕੀਤੇ ਕਹਿਰ ਦਾ। ਚੁੱਪ ਛਾ ਗਈ ਜਦੋਂ ਉੱਥੇ ਫੈਰ ਹੋ ਗਿਆ, ਚੁੱਪ ਛਾ ਗਈ ਜਦੋਂ ਉੱਥੇ ਫੈਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ। ਰਸ਼ਪਾਲ ਸਿੰਘਾ ਪਿੱਛਾ ਨਹੀਂਓ ਛੱਡਦੇ, ਸਿੰਘ ਵੈਰੀਆਂ ਦੀ ਆੜ ਰਹੇ ਵੱਢਦੇ, ਸਿੰਘ ਵੈਰੀਆਂ ਦੀ ਆੜ ਰਹੇ ਵੱਢਦੇ। ਇੱਕ ਵੇਰ ਨਹੀਂ ਕਈ ਵੇਰ ਹੋ ਗਿਆ, ਇੱਕ ਵੇਰ ਨਹੀਂ ਕਈ ਵੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਪਾਪੀ ਢੇਰ ਹੋ ਗਿਆ, ਗੋਲੀ ਲੰਡਨ ਚ ਚੱਲੀ ਡਾਇਰ ਢੇਰ ਹੋ ਗਿਆ। ਸਿੱਖਾਂ ਨੂੰ ਅੱਤਵਾਦੀ ਕਹਿਣ ਵਾਲਿਆਂ ਨੂੰ ਅੱਜ ਦੇ ਦਿਨ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਭਾਰਤ ਮਾਤਾ ਦੇ ਮੱਥੇ ਤੇ ਇਹ ਜੋ ਏਡਾ ਵੱਡਾ ਕਲੰਕ ਸੀ ਨਾ, ਉਹ ਇੱਕ ਸਿੱਖ ਪੰਜਾਬ ਦੇ ਪੁੱਤ ਸ਼ਹੀਦ ਭਾਈ ਊਧਮ ਸਿੰਘ ਜੀ ਨੇ ਜਾ ਕਰਕੇ ਡਾਇਰ ਨੂੰ ਮਾਰ ਕੇ ਬਦਲਾ ਲੈ ਕੇ ਉਸ ਦਾਗ ਨੂੰ ਧੋਣਾ ਕੀਤਾ ਸੀ। ਅੱਤਵਾਦੀ ਕਹਿਣ ਵਾਲੇ ਗੱਲਾਂ ਯਾਦ ਰੱਖਿਆ।